ਹੁਣ ਅੱਜ ਕਿਦੋਂ ਨੂੰ ਲੀੜੇ ਜੇ ਚੁੱਕ ਕੇ ਤੁਰ ਪਿਆ ਵਾਂ?
ਮੈਂ ਸ਼ਾਇਰੀਆਂ ਲਿਖੀਆਂ ਸੀ, ਉਹ ਨਹਿਰ ਤੇ ਜਾ ਕੇ ਬਣਾ ਕੇ ਆਉਣਾ ਵਾ।
ਘਰ ਦੀਆਂ ਤੈਨੂੰ ਮੈਂ ਨਹਿਰ ਤੇ ਸਵੇਰੇ ਸਵੇਰ ਮੂੰਹ ਚੱਕ ਕੇ ਕਦੀ ਐਨ ਤੁਰ ਪਿਆ, ਕਦੀ ਐਨ ਤੁਰ।
ਕੋਈ ਮਾਈ ਦਾ ਲਾਲ ਜੰਮਿਆ ਨਹੀਂ ਗੁਰਸ਼ਰਨ ਸਿੰਘ ਸੰਧੂ ਨੂੰ ਰੋਕ ਲਵੇ। ਨਾਲੇ ਕੀ ਤੈਨੂੰ ਮੈਂ ਦੱਸਤਾ ਵਾ, ਫੂਕ ਮਾਰੀ ਤੇ ਕੋਠੇ ਤੇ ਬਹਿ ਜਾਏਂਗੀ ਜਾ ਕੇ।
ਤੇ ਭਾ ਬਿਠਾ ਕੇ ਤਾਂ ਵੇਖ ਪਹਿਲਾਂ।
ਹਾਂਜੀ, thank you. Good morning. ਰੋਕ ਲੈ, ਰੋਕ ਹੁੰਦਾ ਤੇ।
ਰੋਕ ਲਾ ਤੈਨੂੰ ਇੱਥੇ।
ਬੜੇ ਆਏ ਬੜੇ ਗਏ ਗੁਰਸ਼ਰਨ ਸਿੰਘ ਨੂੰ ਰੋਕਣ ਵਾਲੇ।
ਤੇ ਭਾ
ਹਾਂਜੀ।
ਸਵੇਰੇ ਸਵੇਰ ਹੁਣ ਅੱਜ ਕਿਦੋਂ ਨੂੰ ਲੀੜੇ ਜੇ ਚੁੱਕ ਕੇ ਤੁਰ ਪਿਆ ਵਾਂ?
ਮੈਂ ਸ਼ਾਇਰੀਆਂ ਲਿਖੀਆਂ ਸੀ, ਉਹ ਨਹਿਰ ਤੇ ਜਾ ਕੇ ਬਣਾ ਕੇ ਆਉਣਾ ਵਾ।
ਘਰ ਦੀਆਂ ਤੈਨੂੰ ਮੈਂ ਨਹਿਰ ਤੇ। ਹੁਣ ਅੱਜ ਕਿਦੋਂ ਨੂੰ ਲੀੜੇ ਜੇ ਚੁੱਕ ਕੇ ਤੁਰ ਪਿਆ ਵਾਂ? ਸਵੇਰੇ ਸਵੇਰ ਮੂੰਹ ਤੇ ਭਾ ਬਿਠਾ ਕੇ ਤਾਂ ਵੇਖ ਪਹਿਲਾਂ।
ਹਾਂਜੀ, thank you. Good morning. ਰੋਕ ਲੈ, ਰੋਕ ਹੁੰਦਾ ਤੇ।
ਰੋਕ ਲਾ ਤੈਨੂੰ ਇੱਥੇ।
ਬੜੇ ਆਏ ਬੜੇ ਗਏ ਗੁਰਸ਼ਰਨ ਸਿੰਘ ਨੂੰ ਰੋਕਣ ਵਾਲੇ। Thank you.